ਹੋਰ ਸੱਜਣੋ, ਕੀ ਹਾਲ ਚਾਲ ਨੇ?
ਕਰਾਂਗੇ तो आएंगे आके।
ਉਮੀਦ ਕਰਦੇ ਹਾਂ ਬਾਈ ਸਭ ਠੀਕ ਹੋਣੇ। ਆ ਜਾਓ ਸੱਜਣੋ, ਅੱਜ ਤੁਹਾਨੂੰ ਨਾ ਨਵੀਂ ਚੀਜ਼ ਦਿਖਾਈਏ ਇੱਕ।
ਸਰਨਾਲੀ।
ਆ ਜਾਓ। ਇਹ ਬਾਈ ਸਰਨਾਲੀ ਬੀਜ ਰਹੀ ਹੈ, ਸਰਨਾਲੀ। ਆਹ ਆਪਣਾ ਪਾਲੇ ਸਿੰਘ ਨੇ, ਆਪਣਾ ਮਿੱਤਰ ਪਿਆਰਾ, ਦੇਖੋ ਕਿਵੇਂ ਲਿਪਟੀ ਖੜੀ ਆ, ਦੇਖੋ।
ਸਰ ਪੈ ਨਹੀਂ ਗਿਰਦੀ, ਕੋਈ ਨਹੀਂ।
ਦੇਖ। ਹਾਂ, ਸਾਰੀ 1.5 ਕਨਾਲ, 1.5 ਕਨਾਲ ਆ ਸਾਰੀ। ਚਾਰ ਪੰਜ ਘਰ, ਚਾਰ ਪੰਜ ਘਰ ਮੰਡ ਰਹੇ ਆ ਲਾਲੇ ਇਹਨੂੰ ਵੱਢਣ, ਤਾਂ ਵੀ ਨਹੀਂ ਮੁੱਕ ਰਹੀ। ਥੋੜ੍ਹੀ ਜਿਹੀ ਚੜ੍ਹਾ ਦੀ ਨਾ, ਥੋੜ੍ਹੀ ਜਿਹੀ। ਜੇ ਥੋੜ੍ਹੀ ਜਿਹੀ ਨਾ ਪਹਿਲਾਂ ਵੱਢ ਲਾਂਦਾ ਕੋਈ 5-4 ਦਿਨ, 10 ਦਿਨਾਂ, ਦੇਖ ਪਿੱਛੇ ਹੀ ਪਿੱਛੇ ਬਹੁਤ ਘੈਂਟ ਫੁੱਟਣ ਆ ਰਹੀ ਆ, ਹਰੀ ਹਰੀ ਆ, ਦੇਖ ਕਿੰਨੀ ਘੈਂਟ ਆ। ਉਧਰ ਪਹਿਲਾਂ ਵੱਢ ਰਹੀ ਹੈ ਨਾ, ਬਹੁਤ ਸੋਹਣੀ ਫੁੱਟ ਰਹੀ ਹੈ। ਥੋੜ੍ਹੀ ਜਿਹੀ ਚੜ੍ਹ ਗਈ ਬਾੜ।
ਲਾਵਾਂਗੇ
ਜੇ ਨਾ ਇਹ ਬਾੜ ਚੜ੍ਹਦੀ ਨਾ, ਹਾ ਹਾ, ਕਿਆ ਗੱਲ ਬਣਦੀ।
ਲੈ ਕੇ ਆਵੇਗੀ।
ਆ ਦੇਖ, ਲਵੇਡੇ ਖਾਈ ਖੜੀ ਆ, ਲਵੇਡੇ।
ਫਿਰ ਉਹ ਫਿਰ
ਆ ਮਾਮਾ ਸਿੰਘ ਮੰਡ ਰਿਹਾ ਨਾਲ ਵੱਢਣ, ਇੱਕ ਮਾਮਾ ਲੈ ਜਾ ਭਾਂਡਾ।
ਉਹ ਡਰ ਰਿਹਾ ਵੀ ਘੋੜਾ
ਤੇ ਬਾਕੀ ਪਾਲਾ ਵੱਢ ਲਿਆ।
ਦੋ ਘਰ ਹੋਰ ਆਵੇਂਗੇ।
ਦੋ ਘਰ ਹੋਰ ਆਵੇਂ ਵੱਢਣ।
ਦੋ ਤੋਂ ਲੱਗ ਰਹੇ ਵੱਢਣ, ਦੋ ਹੋਰ ਆਵੇਂਗੇ ਹਲੇ।
ਹਾਂ। ਕਿੱਥੇ ਲਿਆ ਤਾ ਬੀਜ?
ਹਰਿਆਣੇ ਚੋਂ।
ਹਰਿਆਣੇ ਚੋਂ ਕਿੱਥੇ ਦਾ ਹੈ?
ਕਾਂਗਥਲੀ ਦਾ।
ਕੀ ਰੇਟ ਤੇ ਤਾ ਬਈ?
350 ਰੁਪਏ।
350 ਰੁਪਏ। ਥੋੜ੍ਹੀ ਜਿਹੀ ਬਾੜ ਚਾੜਦੀ ਮਾ ਨੀ।
ਬਾੜ ਬਹੁਤ ਚੜ੍ਹ ਗਈ ਜ਼ਿਆਦਾ।
ਹੋਰ ਜ਼ਿਆਦਾ ਚੜ੍ਹ ਗਈ।
ਜੇ ਨਾ ਬਾੜ ਚੜ੍ਹਦੀ।
ਦੇਖਦਾ ਗੱਲ ਆ।
ਕੀ ਅੰਤ ਦਾ।
ਹਾਂ।
ਦਾਤਰ ਨਾਲ ਵੀ ਵੱਢਿਆ।
ਆ ਫਿਰ ਘਾਸ ਜੇ ਕਰਕੇ ਥੋੜ੍ਹੀ ਜਿਹੀ ਹੋ ਗਿਆ ਨਾ। ਜਾਂ ਹੋ ਗਿਆ ਘਾਸ ਜਾਂ ਮਕੜਾ ਹਾ ਨਾਲ।
ਜੇ ਨਾ ਆਇਆ ਹੁੰਦਾ।
ਫਿਰ ਦਾਤਰ ਨਾਲ ਵੱਢ ਜਾਂਦੇ ਆ। ਦਾਤਰ ਨਾਲ ਤਾਂ ਬਹੁਤ ਘੈਂਟ ਵੱਢਦੀ ਆ, ਬਰਸੀਨ ਵਾਲਾ ਕੰਮ ਹੈ ਬਸ। ਜਦੋਂ ਜਿਵੇਂ ਗਲੋ ਬੇਲ ਨੀ ਹੋਵੇ, ਉਹ ਚੀਜ਼ ਹੈ।
ਬਰਸੀਨ ਨਾਲੋਂ ਵਧੀਆ।
ਹਾਂ, ਬਰਸੀਨ ਨਾਲੋਂ ਵਧੀਆ।
ਬਰਸੀਨ ਤੋਂ ਇਹਨੇ ਕਰੜੀ ਹੋਈ ਆ ਨਹੀਂ।
ਹਾਂ, ਜਿਵੇਂ ਗਲੋ ਬੇਲ ਨਹੀਂ ਲਾਵੇ ਪਿਓ, ਜੜਾਂ ਜੀਆਂ ਉਵੇਂ ਲਾਵੇ ਆ। ਬਹੁਤ ਘੈਂਟ ਆ ਬਈ, ਦੁੱਧ ਨਿਕਲਿਆ ਤੁਹਾਨੂੰ ਦੁੱਧ, ਜੇ ਇਹਨੂੰ ਤੋੜਿਆ ਨਾ, ਦੁੱਧ ਕੇ ਤੁਪਕੇ ਨਿਕਲਣਾ, ਇੰਨੀ ਘੈਂਟ ਚੀਜ਼ ਆ। ਪਰ ਕੀ ਕਰੀਏ, ਥੋੜ੍ਹੀ ਜਿਹੀ ਬਾੜ ਚੜ੍ਹ ਗਈ, ਕਿਉਂ ਜੀਰੀ ਮਾ ਲੱਗ ਗਏ ਉੱਧਰ, ਕੋਈ ਰੇਹ ਪਾ ਲੇ, ਕਦੇ ਕੱਖ ਕੱਢ ਲਏ, ਇਸ ਕਰਕੇ ਬਾੜ ਚੜ੍ਹ ਗਈ। ਉੱਧਰ ਬਹੁਤ ਘੈਂਟ ਫੁੱਟ ਰਹੀ ਆ, ਥੋੜ੍ਹੀ ਜਿਹੀ ਪਹਿਲਾਂ ਵੱਢ ਗਈ ਤੀ। ਇਹ ਤਾਂ ਬੀਜਣੀ ਚਾਹੀਏ ਮੇਰੇ ਯਾਰਾ, ਇੱਕ ਕਿਆਰਾ ਇਸਕਾ ਬੀਜ ਲੈ, ਇੱਕ ਕਿਆਰਾ ਮਾਰ ਵਿੱਚ ਚਰੀ ਕਾ ਚਾਲ, ਦੋ ਰਲਾ ਕੇ ਵੱਢ ਲੈ, ਬਹੁਤ ਘੈਂਟ ਚੀਜ਼ ਬਣੇਗੀ।